ਕੀ ਨਾਮ ਹੈ ਜੀ ਤੁਹਾਡਾ?
Kulwant Singh ਜੀ।
ਪਿੰਡ ਦੇ ਵਿੱਚ ਕੋਈ ਇਹੋ ਜਿਹਾ, ਤੁਸੀਂ ਸਰਪੰਚੀ ਦੇ ਇਲੈਕਸ਼ਨ ਲੜ ਰਹੇ ਹੋ, ਪਿੰਡ ਦੇ ਵਿੱਚ ਪਹਿਲ ਕਦਮੀ ਦੇ ਕਰਾਉਣ ਵਾਲੇ ਕੰਮ ਹੈ ਜਿਹੜੇ ਵਿਕਾਸ ਦੇ, ਉਹ ਕੀ ਕੰਮ ਕਰਾਓਗੇ ਤੁਸੀਂ ਸਰਪੰਚ ਜੇ ਬਣ ਜਾਂਦੇ ਹੋ ਤਾਂ?
ਪਰਮਾਤਮਾ ਦੀ ਕਿਰਪਾ ਹੋਵੇ ਜੀ, ਸਰਪੰਚ ਬਣੀਏ ਤਾਂ ਕੰਮ ਤਾਂ ਬਹੁਤ ਨੇ ਕਰਾਉਣ ਵਾਲੇ ਜੀ। ਮੰਨ ਲਓ ਗਲੀਆਂ ਨਾਲੀਆਂ ਦਾ ਕੰਮ ਹੈ, ਢਾਣੀਆਂ ਨੂੰ ਪਾਣੀ ਪਹੁੰਚਾਉਣਾ ਨਹਿਰ ਦਾ, ਕਿਉਂ ਸਾਡੇ ਬੋਰਾਂ ਦੇ ਪਾਣੀ ਮਾੜੇ ਨੇ, ਪਾਣੀ ਤੋਂ ਬਹੁਤ ਜ਼ਿਆਦਾ ਲੋਕ ਤੰਗ ਨੇ ਇੱਥੇ, ਪੀਣ ਵਾਲੇ ਪਾਣੀ ਤੋਂ ਖਾਸ ਕਰਕੇ। ਸਾਡੀ ਕੋਸ਼ਿਸ਼ ਇਹੀ ਹੋਵੇਗੀ ਵੀ ਨਹਿਰ ਦਾ ਪਾਣੀ ਹਰ ਢਾਣੀ ਨੂੰ ਪਹੁੰਚਾਇਆ ਜਾਵੇ। ਅਤੇ ਗਲੀਆਂ ਨਾਲੀਆਂ ਦੇ ਸਾਡੇ ਵਾਟਰ ਵਰਕਸ ਦਾ ਕੰਮ ਬਹੁਤ ਪਿਆ ਹੋਣ ਵਾਲਾ ਜੀ, ਚਾਰ ਦੀਵਾਰੀ ਨਹੀਂ ਹੈਗੀ ਉੱਥੇ, ਗਰਮੀਆਂ ਦੇ ਦਿਨਾਂ ਦੇ ਵਿੱਚ ਕੁੱਤੇ ਜਾ ਕੇ ਬਹੁਤ ਵਿੱਚ ਨਹਾ ਕੇ ਗੰਦ ਗੁੰਦ ਪਾਉਂਦੇ ਨੇ। ਇਸ ਕਰਕੇ ਬਹੁਤ ਹੀ ਵਿਕਾਸ ਦੇ ਕੰਮ ਪਏ ਨੇ। ਬਾਕੀ ਪਰਮਾਤਮਾ ਮਿਹਰ ਕਰੇ, ਸਰਪੰਚ ਬਣੇ ਤਾਂ ਜੀ ਸਾਰੀਆਂ ਲੋਕਾਂ ਦੀਆਂ ਉਮੀਦਾਂ ਪੂਰੀਆਂ ਕਰਾਂਗੇ।
ਇਹ ਜਦੋਂ ਤੋਂ ਪਿੰਡ ਹੈ ਜਿਹੜਾ ਹੋਂਦ ਦੇ ਵਿੱਚ ਆਇਆ ਜੀ, ਲਗਭਗ ਉਹਦੇ ਤੋਂ ਹੀ ਪੰਚਾਇਤਾਂ ਜਿਹੜੀਆਂ ਬਣਦੀਆਂ ਆ ਰਹੀਆਂ ਨੇ, ਔਰ ਗਲੀਆਂ ਨਾਲੀਆਂ ਦਾ ਜਿਹੜਾ ਹਰ ਇੱਕ ਪਿੰਡ ਦਾ ਮੇਨ ਮੁੱਦਾ ਬਣਿਆ ਹੋਇਆ ਹੈ, ਠੀਕ ਹੈ, ਕੀ ਇਹ ਗਲੀਆਂ ਨਾਲੀਆਂ ਤੱਕ ਹੀ ਸੀਮਿਤ ਹੋ ਕੇ ਰਹਿ ਜੂ ਜਾਂ ਤੁਸੀਂ ਨੌਜਵਾਨਾਂ ਨੂੰ ਜਾਂ ਨਸ਼ਿਆਂ ਤੋਂ ਜਾਂ ਮੈਡੀਕਲ ਹੋਰ ਸਹੂਲਤਾਂ ਵੀ ਕੋਈ ਦਿਓਗੇ?
ਬਿਲਕੁਲ ਤੁਹਾਡੀ ਗੱਲ ਇਹ ਸਹੀ ਹੈ ਜੀ। ਗਲੀਆਂ ਨਾਲੀਆਂ ਤਾਂ ਇਸ ਤਰ੍ਹਾਂ ਹੀ ਬਣਦੀਆਂ ਰਹਿੰਦੀਆਂ ਨੇ ਅਤੇ ਖਰਾਬ ਹੁੰਦੀਆਂ ਰਹਿੰਦੀਆਂ, ਦੁਬਾਰੇ ਬਣੀ ਜਾਂਦੀਆਂ ਨੇ। ਸਭ ਤੋਂ ਵੱਡੀ ਗੱਲ ਜਿਹੜੀ ਨਸ਼ੇ ਦੀ ਹੈ, ਨਸ਼ੇ ਦੇ ਮੁੱਦੇ ਦੇ ਉੱਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਜਿਵੇਂ ਸਾਡੇ ਨਾਲ ਹਰਿਆਣਾ ਬਾਰਡਰ ਲੱਗਦਾ ਹੈ, ਜੇ ਹਰਿਆਣੇ ਬਾਰਡਰ ਨੂੰ ਕਹੀਏ ਨਾ ਜੀ ਇਕੱਲਾ ਬਾਰਡਰ ਇਹ ਲੱਗਦਾ ਹੈ, ਇੱਥੇ ਕੋਈ ਸਾਡੇ ਐਸੇ ਆਪਦੇ ਵੀ ਅਨਸਰ ਜਿਹੜੇ ਬੰਦੇ ਨੇ, ਉਹ ਵੀ ਉਹਨਾਂ ਦੇ ਬੰਦਿਆਂ ਨਾਲ ਲਿੰਕ ਬਣੇ ਹੋਏ ਨੇ, ਜਿਹੜੇ ਇਹ ਕੰਮ ਕਰਦੇ ਨੇ ਅਤੇ ਉਹ ਗਲਤ ਕੰਮ ਕਰਦੇ ਨੇ, ਉਹਨੂੰ ਠੱਲ੍ਹ ਪਾਵਾਂਗੇ ਜੀ। ਹਾਂਜੀ।
ਸਿਹਤ ਸਹੂਲਤਾਂ ਨੂੰ ਲੈ ਕੇ ਮਤਲਬ ਇੱਥੇ ਕੋਈ ਹਸਪਤਾਲ ਜਾਂ ਡਿਸਪੈਂਸਰੀ ਹੈ ਜਾਂ ਨਹੀਂ ਹੈ, ਉਸ ਬਾਰੇ ਦੱਸੋ। ਦੂਸਰਾ ਨੰਬਰ, ਉਸ ਦੇ ਵਿੱਚ ਤੁਸੀਂ ਜੇ ਹੈ ਤਾਂ ਕੀ ਵਾਧਾ ਕਰੋਗੇ?
ਹੈ ਤਾਂ ਸਹੀ ਜੀ, ਪਰ ਕੋਈ ਖਾਸ ਪ੍ਰਬੰਧ ਨਹੀਂ ਹੈਗਾ। ਜਿਵੇਂ ਕੋਈ ਡਾਕਟਰ ਨਹੀਂ ਵਧੀਆ ਹੈਗਾ ਤਾਂ ਫਿਰ ਉਹ ਕਿਸ ਡਿਸਪੈਂਸਰੀ ਨੂੰ ਵੀ ਕੀ ਕਰਾਂਗੇ। ਪਰਮਾਤਮਾ ਮਿਹਰ ਕਰੇ, ਜੇ ਅਸੀਂ ਪਾਵਰ 'ਚ ਆਏ, ਸਰਪੰਚ ਬਣੇ ਤਾਂ ਸਰਕਾਰ ਤੋਂ ਪੂਰੀਆਂ ਮੰਗਾਂ ਰੱਖਾਂਗੇ ਵੀ ਸਾਡੇ ਪਿੰਡ ਕੋਈ ਡਾਕਟਰ ਵੀ ਵਧੀਆ ਡਾਕਟਰ ਲਾਇਆ ਜਾਵੇ।
ਠੀਕ ਹੈ। ਇਹ ਜਿਹੜਾ ਪਿੰਡ ਹੈ ਸੰਘਾ ਸ਼ਹਿਰ ਵਰਗਾ ਪਿੰਡ ਹੈ, ਲੇਕਿਨ ਇੱਥੇ ਆਪਾਂ ਦੇਖਿਆ ਜਾਵੇ ਤਾਂ ਪਾਣੀ ਦਾ ਜਿਹੜਾ ਟੋਭੇ ਦਾ ਨਿਕਾਸੀ ਦਾ ਬਹੁਤ ਬੁਰਾ ਹਾਲ ਹੈ, ਕੋਈ ਇੱਥੇ ਸੀਵਰੇਜ ਸਿਸਟਮ ਨਹੀਂ ਹੈਗਾ। ਪਿਛਲੀਆਂ ਵੀ ਜਿਹੜੀਆਂ ਪੰਚਾਇਤਾਂ ਬਣੀਆਂ ਗਈਆਂ ਉਹਨਾਂ ਨਾਲੋਂ ਤੁਸੀਂ ਕੀ ਇਸ ਵਾਰ ਵੱਖ ਕਰ ਰਹੇ ਹੋ?
ਹਾਂਜੀ, ਇਹੀ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ। ਪਰਮਾਤਮਾ ਕਰੇ ਮਿਹਰ। ਐਤਕੀ ਸਾਡੀ ਕੋਸ਼ਿਸ਼ ਇਹੀ ਹੈ ਵੀ ਜਿਹੜਾ ਨਿਕਾਸੀ ਦਾ ਕੰਮ ਹੈ ਨਾ ਜੀ, ਇਹਨੂੰ ਕਿਸੇ ਵਧੀਆ ਤਰੀਕੇ ਚੰਗੇ ਢੰਗ ਨਾਲ ਕੀਤਾ ਜਾਵੇ। ਜੇ ਕਿ ਪਾਣੀ ਜਿਹੜਾ ਨਿਕਾਸੀ ਉਹ ਬਾਹਰ ਕਿਤੇ ਦੂਰ ਹੀ ਕੱਢਿਆ ਜਾਵੇ ਪਿੰਡ ਤੋਂ।
ਠੀਕ ਹੈ। ਹਰਿਆਣੇ ਦੇ ਬਿਲਕੁਲ ਬਾਰਡਰ 'ਤੇ ਇਹ ਪਿੰਡ ਜਿਹੜਾ ਲੱਗਦਾ ਹੈ, ਉਸ ਨੂੰ ਲੈ ਕੇ ਕੋਈ, ਕਿਉਂਕਿ ਹਰ ਬਾਰਡਰ 'ਤੇ ਤਕਰੀਬਨ ਨਸ਼ਿਆਂ ਦੀਆਂ ਤਸਕਰੀਆਂ ਵਗੈਰਾ ਆਮ ਤੌਰ 'ਤੇ ਹੁੰਦੀਆਂ, ਉਸ ਦੇ ਵਿੱਚ ਕੋਈ ਪਿੰਡ ਦੇ ਵਿੱਚ ਕੋਈ ਇੱਦਾਂ ਦਾ ਸਿਸਟਮ ਤੁਸੀਂ ਰੱਖਿਆ ਵੀ ਨਸ਼ਾ ਵਗੈਰਾ ਨਾ ਹੋਵੇ?
ਅਸੀਂ ਇਸ ਵਾਰੀ ਇਹ ਸੋਚਿਆ ਹੈ ਜੀ ਵੀ ਪੂਰੀ ਅਸੀਂ ਇੱਕ ਟੀਮ ਬਣਾਵਾਂਗੇ, ਜਿਹੜੇ ਇਹਦੇ ਅਸੀਂ ਨਸ਼ੇ ਦੇ ਉੱਤੇ ਕੰਟਰੋਲ ਕਰਨਾ ਹੈ ਨਾ। ਅਸੀਂ ਚਲੋ ਪ੍ਰਸ਼ਾਸਨ ਦੀ ਤਾਂ ਹੈ ਹੀ, ਪ੍ਰਸ਼ਾਸਨ ਬਹੁਤ ਕਰ ਰਿਹਾ ਸਾਡੇ ਪਿੰਡ, ਬਹੁਤ ਇੱਥੇ ਬਹੁਤ ਵਾਰੀ ਪ੍ਰਸ਼ਾਸਨ ਆਇਆ, SDM ਸਾਹਿਬ ਆਏ, DSP ਸਾਹਿਬ ਆਏ, ਬਹੁਤ ਵਾਰੀ ਮਤਲਬ ਲੋਕਾਂ ਨੂੰ ਸਮਝਾਇਆ ਵੀ ਗਿਆ ਅਤੇ ਅੱਗੇ ਨਾਲੋਂ ਫਰਕ ਵੀ ਬਹੁਤ ਹੈ। ਬਾਕੀ ਉਹੀ ਤੁਹਾਡੀ ਗੱਲ ਦੱਸੀ ਹੈ ਵੀ ਕਈ ਬੰਦੇ ਸਾਡੇ ਹੀ ਜਿਹੜੇ ਨੇ ਉਹ ਹੀ ਵਿੱਚ ਖਰਾਬ ਕਰ ਜਾਂਦੇ ਨੇ, ਜਿਹੜੇ ਮਤਲਬ ਇਹਨਾਂ ਨੂੰ ਧੰਦਾ ਬਣਾਇਆ, ਪੈਸੇ ਦਾ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਜਿਹੜੇ ਲੋਕ ਪੈਸਾ ਕਮਾਉਣ ਦੀ ਵਿਚਾਰ 'ਚ ਰਹਿੰਦੇ ਨੇ, ਇਹੋ ਜਿਹੇ ਕੰਮ ਕਰਦੇ ਨੇ ਜੀ।
ਜੇ ਆਪਾਂ ਨੌਜਵਾਨ ਵਰਗ ਵੱਲ ਚੱਲੀਏ ਤਾਂ ਇੱਥੇ ਮੈਨੂੰ ਨਹੀਂ ਲੱਗਦਾ ਵੀ ਕੋਈ ਖੇਡ ਸਟੇਡੀਅਮ ਹੋਊਗਾ ਤੇ ਜਾਂ ਕੋਈ ਜਿੰਮ ਦਾ ਸਮਾਨ ਪ੍ਰੋਪਰ ਹੋਊਗਾ, ਕੋਈ ਕੋਚ ਹੋਊਗਾ, ਉਸ ਬਾਰੇ ਤੁਸੀਂ ਕੀ ਕਰੋਗੇ?
ਹਾਂ, ਉਹੀ ਗੱਲ ਫਿਰ ਪਰਮਾਤਮਾ ਮਿਹਰ ਕਰੇ ਜੀ, ਪਾਵਰ 'ਚ ਆਉਣੇ ਆ ਅਤੇ ਪੂਰੀ ਕੋਸ਼ਿਸ਼ ਕਰਾਂਗੇ। ਜਿੰਮ ਸਾਡੇ ਹੈਗੀ ਹੈ, ਪਰ ਕੋਈ ਉਹ ਵਧੀਆ ਕੋਚ ਕੂਚ ਦਾ ਕੋਈ ਇੱਥੇ ਇੰਤਜ਼ਾਮ ਨਹੀਂ ਹੈਗਾ। ਇਸ ਬਾਰੇ ਕਰਾਂਗੇ ਕੋਈ ਚੰਗਾ ਕੋਚ ਲਾਇਆ ਜਾਵੇ ਜਿਹੜਾ ਬੱਚਿਆਂ ਨੂੰ।
ਤੁਹਾਡੀ ਕਿੰਨੀ ਐਜੂਕੇਸ਼ਨ ਹੈ ਜੋ ਤੁਸੀਂ ਸਰਪੰਚੀ ਪਦ ਵਾਸਤੇ ਖੜੇ ਹੋ? ਕੀ ਪੜ੍ਹਾਈ ਤੁਹਾਡੀ ਕੀਤੀ ਹੋਈ ਹੈ?
ਮੈਂ ਮੈਟ੍ਰਿਕ ਪਾਸ ਹਾਂ ਜੀ।
ਚੋਣ ਨਿਸ਼ਾਨ ਕੀ ਹੈ ਤੁਹਾਡਾ ਜੀ?
ਸਾਡਾ ਚੋਣ ਨਿਸ਼ਾਨ ਜੀ ਟਰੈਕਟਰ।
ਬੇਟਾ ਤੁਹਾਡਾ ਵਿਰੋਧੀ ਉਹ ਵੀ ਕਾਫੀ ਹਾਵੀ ਮੰਨਿਆ ਜਾਂਦਾ, ਉਹ ਆਪ ਤੁਸੀਂ ਕੀ ਉਹਦੇ ਨਾਲ ਮੁਕਾਬਲਾ ਸਮਝਦੇ ਹੋ?
ਇਸ ਟਾਈਮ ਤੁਹਾਨੂੰ ਦੱਸੀਏ ਜੀ, ਸਾਡਾ ਉਸ ਬੰਦੇ ਨਾਲ ਕੋਈ ਮੁਕਾਬਲਾ ਨਹੀਂ, ਸਾਰੇ ਪਿੰਡ ਹੀ ਜਨਤਾ, ਗਰੀਬ ਜਨਤਾ ਟੋਟਲ ਸਾਡੇ ਨਾਲ ਹੈ ਜੀ। ਮੈਂ ਪਹਿਲਾਂ ਵੀ ਸਰਪੰਚ 5 ਸਾਲ ਰਿਹਾ, ਲੋਕਾਂ ਦਾ ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਹੈ, ਬਹੁਤ ਮੇਰੇ ਨਾਲ ਪਿਆਰ ਕਰਦੇ ਲੋਕ ਜੀ।
ਗਰੀਬਾਂ ਨੂੰ ਕੀ ਫਿਰ ਤੁਸੀਂ ਸਹੂਲਤ ਦੇ ਰਹੇ ਹੋ? ਤੁਸੀਂ ਗਰੀਬ ਜਨਤਾ ਨੂੰ ਆਪਣੇ ਵੱਲ ਕਰ ਰਹੇ ਹੋ, ਖਿੱਚ ਰਹੇ ਹੋ, ਤਾਂ ਉਹਨਾਂ ਨੂੰ ਸਹੂਲਤ ਵਗੈਰਾ ਕੀ ਵਾਅਦੇ ਕੀਤੇ ਹੋਏ ਨੇ?
ਅਸੀਂ ਜਦੋਂ ਮੈਂ ਪਹਿਲਾਂ ਵੀ ਸਰਪੰਚ ਬਣਿਆ ਸੀ ਨਾ ਜੀ 2003 ਦੇ ਵਿੱਚ, ਮੈਂ ਉਸ ਟਾਈਮ ਵੀ ਗਰੀਬਾਂ ਦੇ ਬਹੁਤ ਹੀ ਕੰਮ ਕੀਤੇ, ਪੈਨਸ਼ਨਾਂ ਲਵਾਈਆਂ, ਮਕਾਨ ਵੀ ਅਸੀਂ ਪਵਾਏ ਜੀ ਉਦੋਂ, ਸ਼ਗਨ ਸਕੀਮਾਂ ਬਹੁਤ ਲੋਕਾਂ ਨੂੰ ਦਵਾਈਆਂ। ਇਹੀ ਸਾਡੀ ਹੁਣ ਕੋਸ਼ਿਸ਼ ਹੋਊਗੀ। ਪਿਛਲੇ 10 ਸਾਲਾਂ ਦੇ ਵਿੱਚ ਕਈ ਇਹੋ ਜਿਹੇ ਗਰੀਬ ਤੁਰੇ ਫਿਰਦੇ ਨੇ ਜਿਨ੍ਹਾਂ ਨੂੰ ਸ਼ਗਨ ਸਕੀਮਾਂ ਹੀ ਨਹੀਂ ਮਿਲੀਆਂ ਜੀ, ਵਾਪਸ ਚੈੱਕ ਗਏ ਨੇ, ਪਤਾ ਨਹੀਂ ਕਿਉਂ ਗਏ ਨੇ, ਕਰਵਾਏ ਗਏ ਨੇ, ਕੀ ਕੀਤਾ ਉਹਨਾਂ ਨੇ।
ਸਾਡੇ ਦਰਸ਼ਕਾਂ ਨੂੰ ਦੱਸੋ ਜੀ, ਤੁਹਾਡੇ ਪਿੰਡ ਦੇ ਵਿੱਚ ਕਿੰਨੀ ਟੋਟਲ ਵੋਟ ਹੈ ਔਰ ਕਿੰਨੀਆਂ ਉਹਦੇ ਵਿੱਚੋਂ ਪੈਨਸ਼ਨਾਂ ਜਿਹੜੀਆਂ ਲੱਗ ਚੁੱਕੀਆਂ ਤੇ ਕਿੰਨੀਆਂ ਹਜੇ ਲੱਗਣ ਵਾਲੀਆਂ?
ਸਾਡੇ ਪਿੰਡ ਦੀ ਟੋਟਲ ਵੋਟ ਹੈ ਜੀ 3600 ਅਤੇ ਪੈਨਸ਼ਨਾਂ ਜੀ ਜੇ ਤੁਹਾਨੂੰ ਗੱਲ ਕਰੀਏ, ਜਦੋਂ ਦੀ ਆ ਸਰਕਾਰ ਬਣੀ ਹੈ 2 ਸਾਲ ਹੋ ਗਏ ਨੇ, ਪਤਾ ਹੀ ਨਹੀਂ ਕਿੰਨੀਆਂ ਕੁ ਪੈਨਸ਼ਨਾਂ ਆ। ਜਿੱਦਣ ਚੋਣ ਜਾਬਤਾ ਲੱਗਿਆ ਨਾ ਜੀ, ਉਦੋਂ 3 ਦਿਨ ਪਹਿਲਾਂ ਮੇਰੇ ਖਿਆਲ 132 ਪੈਨਸ਼ਨਾਂ ਮੈਂ ਲੈ ਕੇ ਆਇਆ, ਜਿਹੜੀਆਂ ਇੱਥੇ ਲਿਆ ਕੇ ਲੋਕਾਂ ਨੂੰ ਵੰਡੀਆਂ ਨੇ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਨਾਮ ਹੈ ਜੀ ਤੁਹਾਡਾ?
ਕੇਹਰ ਸਿੰਘ ਜੀ।
ਤੁਸੀਂ ਸਰਪੰਚੀ ਪਦ ਵਾਸਤੇ ਜਿਹੜੇ ਵੀ ਉਮੀਦਵਾਰ ਪਿੰਡ ਦੇ ਵਿੱਚ ਚੁਣੇ ਨੇ, ਤੁਸੀਂ ਉਹਨਾਂ ਤੋਂ ਕੀ ਆਸ ਰੱਖ ਰਹੇ ਹੋ?
ਆਸ ਇਹੋ ਜੀ, ਮਤਲਬ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ, ਵੀ ਇਹਨਾਂ ਨੇ ਇਹੋ ਵਾਅਦਾ ਕੀਤਾ ਵੀ ਪਹਿਲੋਂ ਨਸ਼ਾ ਜਿਹੜਾ ਉਹ ਇਹ ਆਖਿਆ ਵੀ ਇਹਨਾਂ ਨੂੰ ਆਪਾਂ ਮਤਲਬ ਨਸ਼ੇ ਨੂੰ ਕੰਟਰੋਲ ਕਰੀਏ। ਇਹਨਾਂ ਸਾਡੇ ਨਾਲ ਵਾਅਦਾ ਕੀਤਾ ਔਰ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਇਹਨਾਂ ਨਾਲ ਤੁਰੇ ਹਾਂ ਵੀ ਇਹ ਕੰਮ ਜਿਹੜਾ ਜੇ ਮੰਨ ਲਓ ਨਸ਼ਾ ਨਾ ਹੋਊਗਾ ਤੇ ਅਸੀਂ ਵਿਕਾਸ ਨੂੰ ਕੀ ਕਰਾਂਗੇ? ਜੇ ਸਾਡੇ ਬੱਚੇ ਹੀ ਨਾ ਰਹੇ ਤਾਂ ਅਸੀਂ ਵਿਕਾਸ ਨੂੰ ਕਰਨਾ। ਇਸ ਵਾਸਤੇ ਅਸੀਂ ਇਹਨਾਂ ਨਾਲ ਵਾਅਦਾ ਨਸ਼ੇ ਦਾ ਸਭ ਤੋਂ ਪਹਿਲਾਂ ਕੀਤਾ ਵੀ ਨਸ਼ੇ ਨੂੰ ਕੰਟਰੋਲ ਕਰਨਾ।
ਚਲੋ, ਇਹ ਤਾਂ ਆ ਗਿਆ ਨੌਜਵਾਨ ਪੀੜ੍ਹੀ ਨੂੰ ਬਚਾਉਣ ਵਾਸਤੇ ਇੱਕ ਨਸ਼ੇ ਦਾ ਬਹੁਤ ਵਧੀਆ ਤੁਹਾਡਾ ਉਪਰਾਲਾ ਹੈ। ਉਸ ਤੋਂ ਹਟ ਕੇ ਜਿਵੇਂ ਕੋਈ ਪਿੰਡ ਦੇ ਵਿੱਚ ਕੰਮ ਨੇ ਸ਼ਮਸ਼ਾਨ ਦੇ, ਟੋਭੇ ਦੇ, ਐਜੂਕੇਸ਼ਨ ਦੇ, ਸਪੋਰਟਸ ਦੇ, ਹਸਪਤਾਲਾਂ ਦੇ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਹਾਂਜੀ, ਇਹ ਨਾ ਪਹਿਲੋਂ ਵੀ ਜੋ ਸਰਪੰਚ ਸਾਹਿਬ ਰਹੇ ਨੇ Kulwant Singh, ਪਹਿਲੋਂ ਵੀ ਇਹਨਾਂ ਚੰਗੇ ਵਿਕਾਸ ਕੀਤੇ ਸੀ। ਉਸੇ ਵਿਕਾਸ ਨੂੰ ਵੇਖਦਿਆਂ ਹੁਣ ਵੀ ਇਹੋ ਸੋਚਿਆ ਵੀ ਚੰਗੀ ਉਮੀਦ ਕੀਤੀ ਆ ਵੀ ਇਹ ਪਾਵਰ 'ਚ ਆਉਣ। ਸਾਡੇ ਪਿੰਡ 'ਚ ਵਾਟਰ ਵਾਸਤੇ ਪੈਸੇ ਇਹਨਾਂ ਨੇ ਹੁਣ ਮਨਜ਼ੂਰ ਕਰਵਾਏ ਨੇ, ਚਾਰ ਦੀਵਾਰੀ ਵਾਸਤੇ, ਸਕੂਲ ਦੀ, ਸਟੇਡੀਅਮ ਵਾਸਤੇ, ਸ਼ਮਸ਼ਾਨ ਘਾਟ ਵਾਸਤੇ, ਗਲੀਆਂ, ਹਰ ਗਰੀਬ ਦੇ ਘਰੇ ਜਿਵੇਂ ਲਾਈਟ ਪਹੁੰਚਾਉਣੀ ਆ, ਪੈਨਸ਼ਨਾਂ, ਕਿਉਂ ਅਕਾਲੀ ਰਾਜ 'ਚ ਮੈਂ ਵੇਖਿਆ ਕਿਸੇ ਨੇ ਕਟਾ ਤੀ, ਕਿਸੇ ਦੀ ਲਵਾ ਤੀ, ਵੀ ਧੱਕਾਸ਼ਾਹੀ ਜਿਹੜੀ ਆ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਉਹ ਬਿਲਕੁਲ ਬੰਦ ਕਰਾਂਗੇ ਔਰ ਪਾਰਟੀ ਤੋਂ ਉੱਪਰ ਉੱਠ ਕੇ ਜਿਹੜਾ ਕੰਮ ਕਰਾਂਗੇ ਹਰੇਕ।
ਹਾਂ, ਠੀਕ ਹੈ, ਚਲੋ ਤੁਹਾਡੀ ਗੱਲ ਮੰਨ ਲੈਂਦੇ ਅਸੀਂ, ਲੇਕਿਨ ਪਹਿਲਾਂ ਵੀ ਸਰਪੰਚ ਬਣੇ ਨੇ, ਪਹਿਲਾਂ ਵੀ ਇਹ ਪੰਚਾਇਤਾਂ ਜਿਹੜੀਆਂ ਹੋਈਆਂ, ਕੀ ਤੁਸੀਂ ਤੁਹਾਡੇ ਪਿੰਡ ਨੇ ਇਹ ਮੰਗਾਂ ਜਿਹੜੀਆਂ ਤੁਸੀਂ ਅੱਜ ਮੰਗ ਰਹੇ ਹੋ, ਇਹ ਪਹਿਲਾਂ ਕਦੇ ਉਹਨਾਂ ਤੋਂ ਨਹੀਂ ਮੰਗੀਆਂ?
ਨਹੀਂ ਜੀ, ਮੰਗਾਂ ਹਰੇਕ ਸਰਪੰਚ ਤੋਂ ਮੰਗੀਆਂ ਸੀ, ਪਰ ਜਦੋਂ ਪਾਵਰ 'ਚ ਆ ਜਾਂਦੇ ਆ ਨਾ, ਉਦੋਂ ਬਾਅਦ ਕਿਸੇ ਨੇ ਵੀ ਸ਼ਾਇਦ ਮੰਗਾਂ ਵੱਲ ਧਿਆਨ ਨਹੀਂ ਦਿੱਤਾ, ਵੀ ਬਸ ਖਾਣ ਜੀ ਵੱਲ ਜ਼ਿਆਦਾ ਧਿਆਨ ਰੱਖਿਆ। ਔਰ ਅਸੀਂ ਇਹਨਾਂ ਨੂੰ ਵੇਖਿਆ ਜਦੋਂ ਇਹ ਪਹਿਲੋਂ ਵੀ ਪਾਵਰ 'ਚ ਆਏ ਸੀ, 2000 ਸ਼ਾਇਦ 2 ਦੇ ਵਿੱਚ ਬਣੇ ਸੀ, 3 ਦੇ ਵਿੱਚ, ਅਤੇ ਉਦੋਂ ਵੀ ਇਹਨਾਂ ਨੇ ਚੰਗਾ ਕੰਮ ਕੀਤਾ ਪਿੰਡ ਵਾਸਤੇ। ਔਰ ਤਾਂ ਹੀ ਅੱਜ ਅਸੀਂ ਸ਼ਾਇਦ ਹੋਰ ਪਾਰਟੀਆਂ ਨਾਲ ਸੰਬੰਧ ਆ, ਪਰ ਉਹਨਾਂ ਦੇ ਉੱਤੇ ਉੱਠ ਕੇ ਆਏ ਹਾਂ ਵੀ ਸਮਰਥਨ ਆਪਾਂ ਦੇ ਕੇ Kulwant Singh ਨੂੰ ਮਤਲਬ ਵੀ ਆਪਾਂ ਬਣਾਉਣਾ ਵੀ ਜਿਹੜਾ ਆਪਣੇ ਪਿੰਡ ਦਾ ਵਿਕਾਸ ਚੰਗਾ ਹੋ ਸਕੇ। ਸਾਨੂੰ ਚੰਗਾ ਉਮੀਦਵਾਰ ਲੱਗਾ, ਅਸੀਂ ਤਾਂ ਕਰਕੇ Kulwant Singh ਦਾ ਸਾਥ ਦੇ ਰਹੇ।
ਧੰਨਵਾਦ ਜੀ। ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭਿੰਦਰ ਸਿੰਘ ਹੈ ਜੀ।
ਪਹਿਲਾਂ ਵੀ ਇੱਥੇ ਸਰਪੰਚ ਬਣੇ ਨੇ, ਪਹਿਲਾਂ ਵੀ ਇਲੈਕਸ਼ਨ ਹੋਏ ਨੇ, ਤੁਸੀਂ ਕੋਈ ਪਹਿਲ ਦੇ ਆਧਾਰ 'ਤੇ ਕੋਈ ਇਹੋ ਜਿਹੇ ਕੰਮ ਜਿਹੜਾ ਤੁਸੀਂ ਸਰਪੰਚ ਤੋਂ ਪਹਿਲਾਂ ਪਿੰਡ ਦੇ ਕਰਵਾਉਣੇ ਚਾਹੋਗੇ?
ਇਸ ਤਰ੍ਹਾਂ ਜੀ, ਪਿੰਡ ਦੇ ਵਿੱਚ ਹੁਣ ਜਿਹੜੇ ਜਿਵੇਂ ਵਾਟਰ ਵਰਕਸ ਦੀ ਚਾਰ ਦੀਵਾਰੀ ਹੈ, ਸਕੂਲ ਦੇ ਵਿੱਚ ਵੀ ਮੰਨ ਲਓ ਜਿਵੇਂ ਬਿਲਡਿੰਗ ਦੇ ਹੈ ਖਸਤਾ ਹਾਲਤ ਦੇ ਵਿੱਚ ਜਿਹੜੀਆਂ ਚੀਜ਼ਾਂ, ਉਹ ਇਹਨਾਂ ਤੋਂ ਅਸੀਂ ਪਹਿਲ ਦੇ ਆਧਾਰ 'ਤੇ ਸਿੱਖਿਆ ਵੱਲ ਇਹਨਾਂ ਨੂੰ ਖਾਸ ਆਖਾਂਗੇ, ਪਰ ਮੰਨ ਲਾ ਧਿਆਨ ਦਿਓ ਤੁਸੀਂ। ਮੰਨ ਲਾ ਜਿਹੜਾ ਬੱਚੇ ਸਕੂਲ ਜਾਂਦੇ ਨੇ ਪਿੰਡ ਦੇ ਅਤੇ ਉਹਨਾਂ ਨਾਲ ਪੂਰਾ ਸਿੱਖਿਆ ਦਾ ਨਹੀਂ ਹੈਗਾ ਪ੍ਰਬੰਧ, ਉਹ ਕਰਨ ਸਭ ਤੋਂ ਪਹਿਲ ਦੇ ਆਧਾਰ 'ਤੇ ਉਹ ਕੰਮ ਇਹ ਕਰਨ, ਇਸ ਕਰਕੇ। ਹਾਂਜੀ,
ਚਲੋ ਸਿੱਖਿਆ ਹੋ ਗਈ ਜੀ, ਅਤੇ ਖੇਡਾਂ ਵਾਲੇ ਕੋਈ ਸਟੇਡੀਅਮ ਜਾਂ ਕੋਈ ਜਿੰਮ ਇੱਦਾਂ ਦਾ ਕੋਈ ਸਮਾਨ, ਕੀ ਉਹਦੀ ਵੀ ਕੋਈ ਮੰਗ ਰੱਖੀ ਹੈ?
ਖੇਡਾਂ ਵਾਸਤੇ ਸਟੇਡੀਅਮ ਮੰਨ ਲਓ ਮਨਜ਼ੂਰ ਤਾਂ ਹੋਇਆ, ਪਰ ਉਹਦੀ ਤਿਆਰ ਨਹੀਂ ਹੋਇਆ ਜੀ। ਉਸ ਵਾਸਤੇ ਵੀ ਅਸੀਂ ਕਵਾਂਗੇ ਵੀ ਮੰਨ ਲਓ ਜਿੰਮ ਦਾ ਜਿਵੇਂ ਮੰਨ ਲਓ ਸਮਾਨ ਹੋਵੇ, ਬੱਚੇ ਸ਼ਾਮ ਨੂੰ ਆਪਦਾ ਪ੍ਰੈਕਟਿਸ ਕਰਨ ਅਤੇ ਨਸ਼ਿਆਂ ਤੋਂ ਰਹਿਤ ਹੋਣ, ਇਸ ਚੀਜ਼ ਵੱਲ ਖਾਸ ਧਿਆਨ ਦੇਣ ਬੱਚੇ, ਮੰਨ ਲਓ ਉਹਦਾ ਟਾਈਮ ਲਾਉਣ ਅਤੇ ਵੀ ਸਾਫ ਸੁਥਰਾ ਪਿੰਡ ਹੋਵੇ, ਇਸ ਕਰਕੇ।
ਪਿੰਡ ਸੰਘਾ ਦੇ ਵਿੱਚ ਦੋ ਉਮੀਦਵਾਰ ਇਸ ਟਾਈਮ ਜਿਹੜੇ ਹੈ ਸਰਪੰਚੀ ਵਾਸਤੇ ਇਲੈਕਸ਼ਨ ਲੜ ਰਹੇ ਨੇ ਔਰ ਦੋਨੇ ਉਮੀਦਵਾਰ ਆਪਣੀ ਆਪਣੀ ਪਹੁੰਚ ਮੁਤਾਬਕ ਪੂਰੇ ਹਾਵੀ ਨੇ, ਪੂਰੀ ਟੱਕਰ ਕਹਿ ਸਕਦੇ ਆ। ਤੁਸੀਂ ਦੋਨਾਂ ਦੇ ਵਿੱਚੋਂ ਕਿਸ ਨੂੰ ਚੁਣੋਗੇ?
ਇਸ ਤਰ੍ਹਾਂ ਮੈਂ ਤਾਂ Kulwant Singh ਨੂੰ ਹੀ ਚੁਣਾਂਗਾ ਜੀ, ਕਿਉਂ ਮੰਨ ਲਓ ਇਹ ਸੂਝਵਾਨ ਹੈ, ਮੰਨ ਲਓ ਨਸ਼ਿਆਂ ਤੋਂ ਰਹਿਤ ਕੁਛ ਇਹ ਜਿਵੇਂ ਆਂਹਦੇ ਨੇ ਕਰਦਾ ਇਹ ਹੈ ਆ। ਅਤੇ ਦੂਸਰਾ ਵੀ ਮੰਨ ਲਓ ਅਸੀਂ ਤਾਂ ਇਹਨੂੰ ਹੀ ਚੁਣਾਂਗੇ Kulwant Singh ਨੂੰ, ਕਿਉਂ ਸਾਫ਼ ਸੁਥਰੇ ਅਸ਼ਕ ਵਾਲਾ ਬੰਦਾ ਹੈ, ਮੰਨ ਲਓ ਵੀ ਗਰੀਬਾਂ ਦੀ ਵੀ ਕੁਛ ਸਹਾਇਤਾ ਕਰਨ ਵਾਲਾ, ਪਾਰਟੀ ਤੋਂ ਉੱਪਰ ਉੱਠ ਕੇ।